ਉਹ ਵੇਖ ਇਧਰ ਮੀਂਹ ਨਾਲ ਕਿੰਨੀ ਹਰਿਆਲੀ ਸਾਰੇ ਹੈਂ।
ਮਨਿੰਦਰ।
ਹਾਂ ਬਈ।
ਬੰਦਾ ਕੁੱਟਣਾ ਬਈ, ਤੰਗ ਕਰਦਾ, ਮੈਨੂੰ ਧਮਕੀ ਦਿੱਤੀ, ਉਹ ਕਹਿੰਦਾ ਮੈਂ ਇੱਥੇ ਆਉਂਗਾ ਤੁਹਾਡੇ ਕੋਲੇ।
ਕੋਈ ਗੱਲ ਨਹੀਂ, ਆ ਜਾਂਦੇ, ਆਪਾਂ ਵੇਖ ਲੈਨੇ ਉਹਨੂੰ।
ਐਂ ਕਹਿੰਦਾ।
ਆ ਜਾਂਦੇ ਐ ਕਿਵੇਂ ਕਿਹਾ ਉਹਨੇ?
ਮੈਨੂੰ ਵਾਰੀ ਰੋਜ਼ ਮੈਂ ਨੀ ਕਿਤੇ ਮੈਂ ਤੋੜੂ ਲੱਤਾਂ ਉਹਦੀਆਂ।
ਲੈ ਬਈ, ਤੂੰ ਲਾ ਵਾਰੀ, ਲੈ ਤੂੰ ਲੈ। ਕੋਈ ਗੱਲ ਨਹੀਂ ਬਈ, ਕੋਈ ਗੱਲ ਨਹੀਂ।
ਹਾਂ, ਆ ਜਾਂਦੇ, ਕੋਈ ਗੱਲ ਨਹੀਂ।
ਮੈਨੂੰ ਧਮਕੀ ਦੇ ਕੇ ਗਿਆ ਹੈਗਾ।
ਅੱਜ ਪੰਗਾ ਲੈਣਾ ਹੀ ਆ।
ਅੱਜ ਨਹੀਂ ਛੱਡਦੇ।
ਧਮਕੀ ਦੇ ਕੇ ਗਿਆ, ਕਹਿੰਦਾ ਤੇਰੇ ਲੱਤਾਂ ਤੋੜ ਦੂੰ।
ਕਿਵੇਂ ਮੁੰਡਿਓ, ਕੀ ਗੱਲਾਂ ਹੀ ਕਰੀ ਜਾਂਦੇ ਆ?
ਯਾਰ ਇਹਨੂੰ ਮੁੰਡਾ ਤੰਗ ਕਰਦਾ ਸੀਗਾ, ਉਹਨੂੰ ਸਿੱਟਣਾ ਸੀ, ਅਸੀਂ ਉਡੀਕੀ ਜਾਂਦੇ ਉਹਨੂੰ।
ਧਮਕੀ ਦਿੱਤੀ ਬਈ ਲੱਤਾਂ ਤੋੜੂੰਗਾ ਬਈ, ਤੂੰ ਵੀ ਸਾਡੇ ਨਾਲ ਲੱਗ।
ਨਹੀਂ, ਫਿਰ ਪਾਨਾ ਦੇ ਭੇਟ ਚ ਬਈ ਮੇਰਾ ਕੋਈ ਕੰਮ ਨਹੀਂ ਮੀਤਿਆ, ਤੂੰ ਠੰਡੇ ਬਹਿ ਬਹਿ ਕੇ ਸਲੋਲੇ ਸਲੋਲੇ ਜਾ ਕਰੇ।
ਨਹੀਂ ਨਹੀਂ ਬਈ, ਤੂੰ ਲੱਗ ਨਾਲ ਯਾਰ ਬਈ।
ਉਹ ਮੀਤੇ ਖੜਦਾ ਯਾਰ, ਗੱਲ ਤਾਂ ਸੁਣ ਜਾ।
ਆ ਯਾਰ, ਉਹ ਖੜ ਦੇ ਬਈ, ਆ ਜਾ ਬਾਈ ਬਣਾ।
ਬਈ ਕੋਈ ਮੇਰਾ ਕੋਈ ਕੰਮ, ਮੈਨੂੰ ਕਾਹਲਾ ਕਰੇ।
ਹੋਰ ਬਈ ਨਿੰਦਰਾ, ਕੀ ਹਾਲ ਹੈ?
ਠੀਕ ਹੈ ਬਈ।
ਅੱਜ ਇੱਥੇ ਬੈਠਾ ਹੈ?
ਵਿਹਲੇ ਆ ਬਸ।
ਕੰਮ ਕੁੰਮ ਤੇ?
ਕੰਮ ਕੋਈ ਚੱਲਦਾ ਨਹੀਂ, ਗਰਮੀ ਵਾਲੀ ਕੰਮ ਹੁੰਦਾ ਹੀ ਨਹੀਂ।
ਗਰਮੀ ਕਰਕੇ ਰੁਕਿਆ ਹੋਊਗਾ ਕੰਮ।
ਹੂੰ। ਤੇਰੀ ਖੰਘ ਤੋਂ ਇੱਕ ਗੱਲ ਯਾਦ ਆਈ ਆ, ਮੇਰਾ ਬਾਪੂ ਨਾ ਗਲੀ ਵਿੱਚ ਖੰਘਣ ਨਹੀਂ ਦਿੰਦਾ ਸੀ ਕਿਸੇ ਨੂੰ।
ਕਿਵੇਂ ਕਿ ਪੁਲਿਸ ਵਾਲਾ ਸੀ ਉਹ?
ਨਹੀਂ।
ਹੋਰ ਡਾਕੂ ਸੀ?
ਨਾ।
ਕਿ ਬਦਮਾਸ਼ ਸੀ ਤੁਹਾਡਾ?
ਨਹੀਂ, ਉਹ ਖੰਘ ਦੀ ਦਵਾਈ ਵੇਚਦਾ ਸੀ।